ਵਿਸ਼ਵ ਬਾਲ ਮਜ਼ਦੂਰ ਦਿਵਸ ਮੌਕੇ Ludhiana ਦੇ ਸਰਕਟ ਹਾਊਸ ਵਿਖੇ ਨਵਚੇਤਨਾ ਬਾਲ ਭਲਾਈ ਕਮੇਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਬਾਲ ਮਜ਼ਦੂਰ ਅਤੇ ਬਾਲ ਅਧਿਕਾਰਾਂ ਉੱਪਰ ਵਿਸ਼ੇਸ਼ ਉਪਰਾਲੇ ਕੀਤੇ ਜਾਂਦੇ ਨੇ, ਜਿਸ ਦੇ ਤਹਿਤ ਅੱਜ ਸਮਾਜ ਵਿੱਚੋਂ ਬਾਲ ਮਜ਼ਦੂਰੀ ਦੇ ਕਲੰਕ ਨੂੰ ਖਤਮ ਕਰਨ ਦੇ ਲਈ ਪ੍ਰਧਾਨ ਸੁਖਧੀਰ ਸਿੰਘ ਸੇਖੋਂ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਬਾਲ ਮਜ਼ਦੂਰੀ ਨੂੰ ਖਤਮ ਕਰਨ ਦੇ ਲਈ ਬਾਲ ਮਜ਼ਦੂਰੀ ਦੀ ਹਾਲਤ ਦਰਸਾਉਂਦੀ ਹੋਈ ਇੱਕ Painting ਲੋਕ ਅਰਪਣ ਕੀਤੀ ਗਈ ਹੈ। ਇਸ ਮੌਕੇ ਉਹਨਾਂ ਕਿਹਾ ਕਿ ਅਕਸਰ ਫੈਕਟਰੀਆਂ, ਦੁਕਾਨਾਂ ਦੇ ਉੱਪਰ ਘੱਟ ਉਮਰ ਦੇ ਬੱਚਿਆਂ ਨੂੰ ਘੱਟ ਤਨਖਾਹ ਤੇ ਲਾਲਚ ਦੇ ਉਹਨਾਂ ਤੋਂ ਮਜ਼ਦੂਰੀ ਕਰਵਾਈ ਜਾਂਦੀ ਹੈ, ਜਿਸ ਨਾਲ ਜਿੱਥੇ ਬੱਚਾ ਆਪਣੇ ਪੜ੍ਹਨ ਦੇ ਹੱਕ ਤੋਂ ਵਾਂਝਾ ਰਹਿ ਜਾਂਦਾ ਹੈ, ਉੱਥੇ ਆਪਣੇ ਬਚਪਨ ਤੋਂ ਵੀ ਵਾਂਝਾ ਰਹਿ ਜਾਂਦਾ ਹੈ। ਖਾਸ ਤੌਰ ਤੇ ਵਿਸ਼ਵ ਬਾਲ ਮਜ਼ਦੂਰ ਦਿਵਸ ਮੌਕੇ ਉਹਨਾਂ ਵੱਲੋਂ ਫੈਕਟਰੀ 'ਚ ਕੰਮ ਕਰਦੇ ਹੋਏ ਬੱਚਿਆਂ ਦੀ ਹਾਲਤ ਤੇ ਉਸ ਦਾ ਅੰਦਰਲਾ ਦਰਦ Painting ਰਾਹੀਂ ਦਰਸਾ ਕੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ।
ਅੱਜ ਦੇਖੋ, ਸਾਰੇ ਵਰਲਡ ਦੇ ਵਿੱਚ ਵਿਸ਼ਵ ਬਾਲ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਤੇ ਨਵ ਚੇਤਨਾ ਵੱਲੋਂ ਪਿਛਲੇ ਲਗ- ਤਕਰੀਬਨ ਦਸ ਗਿਆਰਾਂ ਸਾਲ ਤੋਂ ਇਸ ਦਿਨ ਦੇ ਉੱਤੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਤੇ ਕਿਉਂਕਿ ਬਾਲ ਮਜ਼ਦੂਰੀ ਇੱਕ ਕਲੰਕ ਆ ਸਾਡੀ ਸੁਸਾਇਟੀ ਦੇ ਵਿੱਚ, ਤੇ ਇਹਨੂੰ ਦੂਰ ਕਰਨ ਦੇ ਲਈ ਅੱਜ ਅਸੀਂ ਸਾਡੇ ਵੱਲੋਂ ਸਰਦਾਰ ਅਮਰ ਸਿੰਘ ਜੀ ਜਿਹੜੇ ਆਰਟਿਸਟ ਨੇ, ਉਹਨਾਂ ਵੱਲੋਂ ਮਜ਼ਦੂਰੀ ਬੱਚਿਆਂ ਦੀ ਜਿਹੜੀ ਬਾਲ ਮਜ਼ਦੂਰੀ ਆ, ਉਹਦੇ ਉੱਪਰ ਇੱਕ Painting ਰਿਲੀਜ਼ ਕੀਤੀ ਗਈ ਆ। ਉਹਦੇ 'ਚ ਬੜਾ ਵਧੀਆ ਦੱਸ ਅ, ਅ, ਦਿਖਾਇਆ ਗਿਆ ਵੀ ਕਿਵੇਂ ਇੱਕ ਬੱਚਾ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ ਤੇ ਉਹਦੀ ਮਾਸੂਮੀਅਤ ਤੇ ਉਹਦੇ ਜਿਹੜੇ ਬੱਚੇ ਦੇ ਹਾਵ ਭਾਵ ਦੱਸ ਰਹੇ ਨੇ ਵੀ ਉਹ ਸਿੱਖਿਆ ਨਾਲ ਜੁੜਨਾ ਚਾਹ ਰਿਹਾ, ਪਰ ਬਾਲ ਮਜ਼ਦੂਰੀ ਕਰਕੇ ਜਿਹੜਾ ਉਹ ਫੈਕਟਰੀ ਦੇ ਵਿੱਚ ਕੰਮ ਕਰ ਰਿਹਾ। ਸਿਰਫ ਇਹੀ ਨਹੀਂ, ਤੁਸੀਂ ਹੋਰ ਵੀ ਦੇਖੋਗੇ ਸਲਮ ਏਰੀਆ ਦੇ ਵਿੱਚ ਬੱਚੇ ਬਹੁਤ ਨੇ ਜਿਹੜੇ ਸੜਕਾਂ ਦੇ ਉੱਤੇ ਕੂੜਾ ਚੱਕ ਰਹੇ ਨੇ, ਠੀਕ ਹੈ, ਜਾਂ ਅ, ਬਾਲ ਮਜ਼ਦੂਰੀ ਲਈ ਕੋਈ ਦੁਕਾਨਾਂ ਦੇ ਉੱਤੇ ਕੰਮ, ਢਾਬਿਆਂ ਦੇ ਉੱਤੇ ਭਾਂਡੇ ਧੋਂਦੇ, ਤੁਹਾਨੂੰ ਆਮ ਹੀ ਇੱਦਾਂ ਦੇ ਬੱਚੇ ਸਾਨੂੰ ਦਿਖ ਜਾਣੇ ਨੇ। ਤੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਬੱਚਿਆਂ ਨੂੰ ਜਿਹੜਾ ਅਵੇਅਰ ਕਰਕੇ ਜਾਂ ਇਹਨਾਂ ਦੇ ਪੇਰੈਂਟਸ ਨੂੰ ਜਿਹੜੀਆਂ ਇਹਨਾਂ ਨੂੰ ਬੈਨੀਫਿਟਸ ਐਜੂਕੇਸ਼ਨ ਦੇ ਨੇ, ਉਹ ਉਹ ਦੇਣ ਲਈ ਇਹਨਾਂ ਨੂੰ ਜਿਹੜੇ ਨੇੜੇ ਤੇੜੇ ਦੇ ਇਹਨਾਂ ਦੇ ਗੌਰਮੈਂਟ ਸਕੂਲ ਦੇ ਨੇ, ਉਹਨਾਂ ਨਾਲ ਜੋੜਿਆ ਜਾਵੇ, ਤਾਂ ਜੋ ਜਿਹੜਾ ਇਹ ਸਾਡਾ ਕਲੰਕ ਆ ਬਾਲ ਮਜ਼ਦੂਰੀ ਦਾ, ਉਹਨੂੰ ਅਸੀਂ ਦੂਰ ਕਰ ਸਕੀਏ। ਤੇ ਆਮ ਪਬਲਿਕ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਘਰਾਂ 'ਚ ਜਿਹੜੇ ਛੋਟੇ ਬੱਚਿਆਂ ਤੋਂ ਅਸੀਂ ਕੰਮ ਕਰਵਾ ਰਹੇ ਹਾਂ ਜਾਂ ਫੈਕਟਰੀਆਂ ਦੇ ਵਿੱਚ ਕੰਮ ਕਰਵਾ ਰਹੇ ਹਾਂ, ਇਸ ਚੀਜ਼ ਨੂੰ ਅਵੋਇਡ ਕਰਕੇ ਇਹਨਾਂ ਨੂੰ ਜਿਹੜਾ ਐਜੂਕੇਸ਼ਨ ਦਾ ਜਿਹੜਾ ਬੱਚੇ ਦਾ ਮੇਨ ਰਾਈਟ ਆ, ਉਹਦੇ ਨਾਲ ਅਸੀਂ ਜੋੜ ਕੇ ਸੁਸਾਇਟੀ ਨੂੰ ਵਧੀਆ ਮੈਸੇਜ ਕਨਵੇ ਕਰੀਏ। Thank you very much.
National Child Labour Day ਵਾਲੇ ਦਿਨ ਅ, ਅਮਰ ਸਿੰਘ ਜੀ ਨੇ, ਬਹੁਤ ਹੀ ਫੇਮਸ ਆਰਟਿਸਟ ਹੈਗੇ ਆ, ਇਹਨਾਂ ਦੀ Painting ਆਪਾਂ ਰਿਲੀਜ਼ ਕੀਤੀ ਹੈ, ਜਿਹਦੇ ਥਰੂ ਆਪਾਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਬੱਚਿਆਂ ਨੂੰ, ਜਿਹੜੇ ਪੰਦਰਾਂ ਸਾਲ ਤੋਂ ਛੋਟੀ ਉਮਰ ਦੇ ਬੱਚੇ ਹੈ, ਜਿਹੜੇ ਫੈਕਟਰੀਜ਼ ਵਿੱਚ ਕੰਮ ਕਰਦੇ ਹੈ, ਬਹੁਤ ਸਾਰੀ ਅਲੱਗ-ਅਲੱਗ ਜਗ੍ਹਾ ਤੇ ਕੰਮ ਤੇ ਉਹਨਾਂ ਨੂੰ ਲਗਾਇਆ ਜਾਂਦਾ ਹੈ, ਉਹ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਉਹਨਾਂ ਨੂੰ ਕੰਮ ਦੇ ਨਾਲ ਨਹੀਂ, ਉਹਨਾਂ ਨੂੰ ਐਜੂਕੇਸ਼ਨ ਦੇ ਨਾਲ ਜੋੜਿਆ ਜਾਏ।
ਲੋਕਾਂ ਨੂੰ ਮੈਡਮ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹਾਂਗੇ ਕਿ ਵੈਸੇ ਤਾਂ ਅਥਾਰਟੀਜ਼ ਜਿਹੜੀਆਂ ਹੈਗੀਆਂ, ਉਹ ਕਾਫੀ ਸਟੈਪਸ ਲੈ ਰਹੀਆਂ, ਪਰ ਫਿਰ ਵੀ ਸਾਨੂੰ ਆਪਣੇ ਆਪ ਨੂੰ ਜਾਗਰੂਕ ਕਰਨਾ ਪਏਗਾ ਔਰ ਅ, ਦੇਖਣਾ ਪਏਗਾ ਕਿ ਬੱਚਿਆਂ ਨੂੰ ਆਪਾਂ ਕੰਮ ਤੇ ਨਾ ਲਗਾ ਕੇ ਉਹਨਾਂ ਨੂੰ ਪੜ੍ਹਾਈ ਦੇ ਨਾਲ ਹੀ ਜੋੜਿਆ ਜਾਏ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।